ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਰੋ ਹੋਪ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ। Welcome to my YouTube channel. ਜਾ ਰਹੇ ਹਾਂ ਦੀਦੀ ਘਰ। ਇਹ ਸਾਡਾ ਛੋਟਾ ਭਰਾ। ਆਪਾਂ ਜਾ ਰਹੇ ਸੀ ਦੀਦੀ ਘਰ, ਦੀਦੀ ਕਰ ਰਹੇ ਆ ਡਰਾਈਵ, ਮੈਂ ਤੇ ਮੰਨੂ ਪਿੱਛੇ ਬੈਠੇ ਆ। ਆਪਾਂ ਕਰ ਰਹੇ ਆ ਡਰਾਈਵ ਨੂੰ ਇੰਜੋਏ। ਠੀਕ ਹੈ ਜੀ। ਇਹ ਦੇਖੋ, ਸ਼ਾਮਾਂ ਹੋਈਆਂ ਆ, ਸ਼ਾਮ ਦਾ ਟਾਈਮ, ਚੰਡੀਗੜ੍ਹ ਘੁੰਮਣ ਦਾ ਵੱਖਰਾ ਮਜ਼ਾ। ਐਸ ਡੀ ਵਨ। ਥੋੜਾ ਬਾਰਿਸ਼ ਦਾ ਮੌਸਮ ਹੋਇਆ ਪਿਆ ਹੈ ਨਾ। ਚਲੋ ਚਲੋ ਚਲੋ, ਲਾਈਟ ਕ੍ਰਾਸ, ਲਾਈਟਾਂ ਹੋਈਆਂ, ਬਟ ਫਿਰ ਵੀ ਜੱਟ ਨਹੀਂ ਸੁਧਰਦੇ, ਲਾਈਟਾਂ ਜੰਪ ਕਰ ਹੀ ਜਾਂਦੇ ਨੇ।
ਇਹ ਵਾਲੀ ਲਾਈਟ ਤੇ ਤਾਂ ਮੈਂ ਰੁਕਦੀ।
ਦੇਖ ਲਓ ਗਾਇਜ਼, ਇਸ਼ਾਰਾ ਦਿੱਤਾ ਸਾਨੂੰ ਵੀ ਇਹ ਵਾਲੀ ਲਾਈਟ ਤੇ ਮੈਂ ਨਹੀਂ ਰੁਕਦੀ ਹੁੰਦੀ, ਰੋਕ ਲਓ ਜੇ ਰੋਕ ਸਕਦੇ ਹੋ ਤਾਂ।
ਹੋਰ।
ਉਹ ਅੱਗੇ ਮਾਮੇ ਵੀ ਖੜੇ ਆ, ਮਾਮੇ ਕਹਿੰਦੇ ਜੀ ਆਇਆਂ ਨੂੰ। ਇੱਧਰ ਅਸੀਂ ਵੀ ਪੂਰੇ
ਮਾਮਾ ਤਾਂ ਆਪ ਸੈਰਾਂ ਤੇ ਆ।
ਜੀ ਆਇਆਂ ਨੂੰ।
ਮਾਮਾ ਤਾਂ ਆਪ ਸੈਰਾਂ ਤੇ ਆ।
ਸਹੀ ਹੈ, ਮਾਮਾ ਥੱਕ ਗਿਆ ਡਿਊਟੀ ਕਰ ਕਰਕੇ। ਮਾਮਾ ਕਹਿੰਦਾ ਹੁਣ ਮੈਂ ਸੈਰ ਕਰਨੀ ਆ। ਗਾਇਜ਼, ਇਹ ਟਰੱਕ ਵਾਲੇ ਨੂੰ ਕੁਝ ਡਰਾਈਵ ਡਰੂਈਵ ਕਰਨੀ ਆਂਦੀ ਜਾਂ ਨਹੀਂ? ਕਿਆ ਕਰ ਰਿਹਾ ਹੈ, ਕਦੀ ਅੱਗੇ ਕਦੇ ਪਿੱਛੇ ਕਰ ਰਿਹਾ ਹੈ ਡਰਾਈਵ ਨੂੰ। ਇਹ ਦੇਖੋ ਗਾਇਜ਼, ਕਿੰਨਾ ਸੋਹਣਾ ਵਿਊ। ਇਹ ਮੈਂ ਆ, ਇਹ ਦੀਦੀ ਡਰਾਈਵ ਕਰ ਰਹੇ ਨੇ। ਦੀਦੀ ਫਿਲਹਾਲ ਤੁਹਾਨੂੰ ਇਹਦੇ 'ਚ ਹੀ ਦਿਖ ਸਕਦੇ ਆ, ਸ਼ੀਸ਼ੇ ਵਿੱਚ ਤਾਂ ਮੈਂ ਹੀ ਤੁਹਾਨੂੰ ਦਿਖ ਰਹੀ ਆ। ਇਹ ਆ ਗਿਆ ਬੱਸ ਸਟੈਂਡ ਛੇ ਫੇਸ, ਜਿੱਥੇ ਪੁਰਾਣਾ ਮੋਹਾਲੀ ਬੱਸ ਸਟੈਂਡ ਹੁੰਦਾ ਸੀ, ਬਟ ਹੁਣ ਇਹ ਅਪਡੇਟ ਹੋ ਗਿਆ ਆ, ਨਵਾਂ ਹੋ ਗਿਆ ਇਹ ਨਾ। ਚਲੋ ਠੀਕ ਹੈ ਗਾਇਸ, ਮਿਲਦੇ ਆ ਅਸੀਂ। ਉਹ ਦੇਖੋ, ਮਾਮਿਆਂ ਨੇ ਇੱਕ ਨੂੰ ਰੋਕ ਲਿਆ। ਗਾਇਸ, ਆਹ ਦੇਖੋ ਤੁਸੀਂ ਗੱਡੀਆਂ ਕਿੱਦਾਂ, ਰੋਡ ਇੰਨਾ ਹੀ ਕੰਜਸਟਡ ਹੈ, ਪਬਲਿਕ ਦੀ ਹਰਾਸਮੈਂਟ ਕੀਤੀ ਜਾ ਰਹੀ ਹੈ।
ਦੇਖੋ ਕਿੱਥੇ ਤੱਕ ਲੱਗਿਆ ਵਾ ਜਾ।
ਔਰ ਇੱਧਰ ਦੇਖੋ ਮੋਹਾਲੀ, ਉਹ ਪਾਣੀ ਪਾਣੀ।
ਆਹ ਦੇਖੋ ਗੱਡੀਆਂ ਕਿੱਥੇ ਤੱਕ ਲੱਗੀਆਂ।
ਆਹ ਦੇਖੋ ਤੁਸੀਂ।
ਕੱਲ ਖੀਰਾ ਖੂਰਾ ਮੰਗਾਇਆ ਹੀ ਨਹੀਂ।
ਹੈਂ?
ਮੰਡੀ ਸੀਗੀ, ਕੱਲ ਖੀਰਾ ਮੰਗਾਇਆ ਹੀ ਨਹੀਂ।
ਇਹ ਆ ਗਏ ਅਸੀਂ ਮੇਨ ਰੋਡ ਤੇ, ਆਈ ਈ ਟੀ। ਕਿੰਨੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਨਾ ਉੱਪਰ। ਉਹ ਦੀਦੀ ਹੌਲੀ, ਫੋਨ ਉੱਡ ਗਿਆ। ਦੀਦੀ ਭਜਾਈ ਜਾ ਰਹੀ ਹੈ, ਫਿਲਹਾਲ ਭਜਾ ਰਹੀ ਹੈ ਦੀਦੀ। ਇਹ ਦੇਖੋ ਗਾਇਸ, ਕਾਸ਼ ਕਿਤੇ ਸਾਡੇ ਕੋਲ ਵੀ ਗੱਡੀ ਹੁੰਦੀ, ਅਸੀਂ ਵੀ ਹੌਰਨ ਮਾਰ ਮਾਰ ਕੇ ਕਮਲੇ ਕਰ ਦਈਏ।
ਔਰ
ਅਸੀਂ ਵੀ ਚੌੜੇ ਹੋ ਕੇ ਸੜਕ ਦੇ ਉੱਤੋਂ ਦੀ ਲੰਘੀਏ ਜਾਂ ਜਾਂਦੇ ਅਸੀਂ ਵੀ ਗੱਡੀ। ਫਿਲਹਾਲ ਅ- ਸਾਡੇ ਕੋਲੇ ਨਿੱਕੀ ਸਵਾਰੀ ਹੈ ਤੇ ਫਿਰ ਵੀ ਖੁਸ਼ ਹਾਂ ਅਸੀਂ, ਬਹੁਤ ਖੁਸ਼ ਹਾਂ। ਇਹ ਆ ਗਿਆ ਇੱਧਰ ਬਲੌਂਗੀ।
ਬਲੌਂਗੀ ਦਾ ਨਾਮ।
ਪਿੱਛੇ ਬੱਸ ਵਾਲਾ ਵੀ ਕਹਿੰਦਾ ਮੈਂ ਹੀ ਆ, ਮੇਰੇ ਤੋਂ ਬਿਨਾਂ ਹੋਰ ਕੋਈ ਨਹੀਂ। ਉਹ ਸਭ ਨੂੰ ਜਲਦੀ ਆ ਇੱਥੇ ਲੰਘਣ ਦੀ। ਅੱਗੇ ਤਾਂ ਦੇਖੋ ਗਾਇਸ, ਅੱਗੇ ਕਿੰਨਾ ਟ੍ਰੈਫਿਕ। ਦੀਦੀ ਇਧਰੋਂ ਕਿੰਨੀ ਦੀ ਸਪੀਡ ਤੇ ਲੈ ਕੇ ਜਾ ਰਹੀ ਹੈ? ਚਲੋ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਅੱਛਾ, ਸਪੀਡ ਸਪੂਡ ਹੈ ਨਹੀਂ।
ਭੀੜ ਆ ਵੀਰੇ, ਭੀੜ ਆ।
ਮੰਨੂ ਸੋ ਗਿਆ ਹਨਾ ਮੰਨੂ? ਚਲੋ ਬਹੁਤ ਹੈ ਇੰਨਾ ਕੁ। ਅਸੀਂ ਪਹੁੰਚ ਕੇ ਘਰੇ ਤੁਹਾਨੂੰ ਮਿਲਦੇ ਹਾਂ, ਠੀਕ ਹੈ? ਕਿਉਂਕਿ ਇਸ ਟਾਈਮ ਹੁਣ ਨਾ ਟ੍ਰੈਫਿਕ ਆ ਤੇ ਟ੍ਰੈਫਿਕ ਦੇ ਵਿੱਚ ਆਪਾਂ ਤੁਹਾਨੂੰ ਵਲੌਗ ਜਿਹੜਾ ਨਹੀਂ ਦਿਖਾ ਸਕਾਂਗੇ ਜ਼ਿਆਦਾਤਰ ਨਾ। ਫਿਲਹਾਲ ਅਸੀਂ ਇੰਨਾ ਕੁ ਸ਼ੂਟ ਕਰਦੇ ਹਾਂ ਔਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਦੀਦੀ ਕੇ ਘਰ ਜਾ ਕੇ।